हां जी किसान ਵੀਰੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਸਵਾਗਤ ਕਰਦੇ ਆ ਤੁਹਾਡਾ YouTube ਚੈਨਲ ਖੈਰਾ ਡੇਰੀ ਫਾਰਮ ਤਰਨਤਾਰਨ ਦੇ ਵਿੱਚ ਕਿਸਾਨ ਵੀਰੋ ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ ਪਿੰਡ ਦੋਸਤੋ ਉਮੀਦਾ ਵੱਡੇ ਸਭਰਾ ਤਹਿਸੀਲ ਪੱਟੀ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਨਾਮ ਆ ਦੋਸਤੋ ਉਮੀਦਾ ਲਵਪ੍ਰੀਤ ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ ਸਾਹਮਣੇ ਜਿਹੜੀ ਸਕਰੀਨ ਤੇ ਤੁਸੀਂ ਦੇਖ ਰਹੇ ਹੋ ਝੋਟੀ ਬਿਲਕੁਲ ਤਾਜੀ ਸੂਈ ਜਿਹਦੀ ਆਪਾਂ ਵੀਡੀਓ ਬਣਾਉਣੀ ਆ ਡिटੇਲ ਆਪਾਂ ਸਾਰੀ ਇਸ ਝੋਟੀ ਦੀ ਵੀਰ ਦੇ ਕੋਲੋਂ ਪੁੱਛ ਕੇ ਤੁਹਾਨੂੰ ਸਾਂਝੀ ਕਰ ਲਾਂਗੇ ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ ਪਸ਼ੂ ਖਰੀਦਣ ਤੋਂ ਪਹਿਲਾਂ ਤਸੰਦੀ ਜਿਹੜੀ ਕਰਨੀ ਆ ਪਸ਼ੂ ਦੀ ਨਿਰਖ ਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ ਆਪਣਾ ਹੱਕ ਸਮਝ ਕੇ ਆਪਣਾ ਫਰਜ਼ ਸਮਝ ਕੇ ਤਸੰਦੀ ਕਰਕੇ ਪਸ਼ੂ ਕੀ ਦੇਖੋ ਤਾਂ ਕਿ ਬਾਅਦ ਵਿੱਚ ਕੋਈ ਲੰਬੜੀ ਗੱਲ ਨਾ ਹੋਵੇ ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਬੈਲ ਬਟਨ ਵਾਲ ਤੇ ਸਿਲੈਕਟ ਕਰ ਦਿਓ ਆਓ ਵੀਰਾਂ ਨਾਲ ਗੱਲਬਾਤ ਕਰੀਏ ਡਿਟੇਲ ਆਪਾਂ ਸਾਰੀ ਵੀਰ ਤੋਂ ਪ੍ਰੋਤ ਮਰੀਆ ਹਾਂਜੀ ਬਈ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਸਰ ਸਤਿ ਸ੍ਰੀ ਅਕਾਲ ਹੋਟੀ ਦਾ ਜੀ ਮਰੀਆ ਵਾੜੀਆ ਕਿਦਾਂ ਚੜੀ ਦਾ ਕੰਮ ਕਰ ਵਧੀਆ ਚੱਲੀ ਜਾਂਦਾ ਬਹਾਵਾ ਟਾਈਮ ਹੀ ਹੋ ਜਾਂਦਾ ਨਾ ਹਾਂ ਟਾਈਮ ਹੋ ਗਿਆ ਫਿਰ ਮੈਂ ਤੈਨੂੰ ਫੋਨ ਲਾਦੇ ਰਹਿੰਦੇ ਸੀ ਅੱਜ ਪਾ ਲਈ ਮਾਂ ਵੀਡੀਓ ਹਾਂਜੀ ਉਹ ਸ਼ੂਤਾਂ ਆਉਂਦੇ ਕਹਿੰਦੇ ਨਾ ਆਉਦੇ ਰਹਿੰਦੇ ਵਿਗੀ ਜਾਂਦੇ ਇਦਾਂ ਇੱਕ ਸੇਲ ਹੁੰਦੀ ਜਾਂਦੀ ਇਦਾਂ ਠੀਕ ਹੈ ਜੀ ਹਾਂਜੀ ਐਡਰੈਸ ਬੋਲ ਦੀ ਵੀਰ ਆਪਣਾ ਪਿੰਡ ਵੱਡੇ ਸਿਭਰਾ ਤਹਿਸੀਲ ਪੱਟੀ ਜ਼ਿਲ੍ਹਾ ਸ਼ਿਰੀ ਤਰਨਤਾਰ ਸਰ ਫੋਨ ਨੰਬਰ ਤੇ ਨਾਮ ਲਿਖ ਦਿਓ ਨਾ ਆਪਣਾ ਲਾਹਰੀ ਸਿੰਘ ਆ ਫੋਨ ਨੰਬਰ ਹੈਗਾ ਜੀ 6233 99368 99 ਹਾਂਜੀ ਠੀਕ ਹੈ ਝੋਟੀ ਜਿਹੜੀ ਆਪਾਂ ਸੇਲ ਕਰਨੀਆਂ ਕਿੰਨਾ ਸੂਆ ਸੂਈ ਇਹ ਦੁੱਧੇ ਸੂਏ ਆ ਜੀ ਕਦਾਂ ਟਾਈਮ ਹੋ ਗੈਨੂ ਇਸ ਵੀ ਇਹਨੂੰ ਘੱਟ ਤੋਂ ਘੱਟ 8 ਤੋਂ 10 ਦਿਨ ਹੋਗੇ ਸੂਈ ਨੂੰ ਬੱਚਾ ਕੀ ਦਿੱਤਾ ਨੇ ਬੱਚਾ ਮਗਰ ਕੱਟੀ ਇਹਦੀ ਹੁਣ ਜਿਹੜਾ ਹਾਜ਼ਰ ਦੁੱਧ ਆ ਕਿੰਨਾ ਹੁਣ ਹਾਜ਼ਰ ਦੁੱਧ ਦੇ ਥਲੇ 12 ਕਿਲੋ ਆ 12 ਕਿਲੋ ਪੱਕਾ ਹੋਊਗਾ ਜੀ ਹਾਂਜੀ ਪੱਕਾ ਗਰੰਟਰ ਦੁੱਧ ਆ ਦੇ ਆਪਾਂ ਤੇ ਆਨਲਾਈਨ ਇਦਾਂ ਸੌਦਾ ਕਰ ਲਿਆ ਆਪਾਂ 11 ਲੀਟਰ ਦੀ ਗਰੰਟੀ ਦੇ ਕੇ 11 ਲੀਟਰ ਦੀ ਗਾਰੰਟੀ ਹੈਗੀ ਹਾਂਜੀ ਚਾਰੇ ਥਣੇ ਧਾਰਾਂ ਬਰਾਬਰ ਨਾ ਨਾ ਇੱਕ ਨੰਬਰ ਚ ਵਾਈ ਆ ਦੱਸੋ ਬੈਕ ਸਾਈਡ ਦੀ ਚੈੱਕ ਕਰੋ ਆ ਲੋ ਜੀ ਪੂਰਾ ਠੋਸ ਨਿਗਰਵਾਨਾ ਆ ਵੇਖੋ ਜੀ ਮੈਂ ਨਾ ਪੂਰੀ ਆ ਜਿਵੇਂ ਕਰਮਾਲੀ ਜਿੰਨੀ ਉਤੋਂ ਨਹੀਂ ਥਲਿਓ ਆ ਲੋ ਜੀ ਕਰ ਲਓ ਚੈੱਕ ਲਿਸਾਪਨ ਥੋੜਾ ਜਿਆਦਾ ਜਰੂਰ ਵਿਖਾਉਂਦੀ ਲੋ ਜੀ ਜਫਰਾਵਾਦੀ ਮੱਝ ਜਿਹਨੂੰ ਆ ਪਾਖਦੇ ਨੇ ਉਹਦੇ ਨਾਲ ਦੀ ਜੀ ਰਖਦੀ ਹੈ ਨਾ ਪੀਛੇ ਇੱਕ ਥੋੜਾ ਚੱਕਾ ਕੁੰਡਾ ਲੱਗੀ ਥੋੜਾ ਬਿਲਕੁਲ ਸੋਹਣੀ ਟ੍ਰਕ ਕੁਆਲਿਟੀ ਆ ਲੋ ਜੀ ਕੱਟੀ ਮਗਰ ਸੋਹਣੀ ਸੁਨਖੀ ਸੋ ਇਹਨੂੰ 10 ਤੋਂ 12 10 ਤੋਂ 12 ਦਾ ਟਾਈਮ ਹੋਗਾ ਹਾਂ ਜੀ ਕੋਈ 8-10 ਦਿਨ ਲਾ ਲਓ 8 ਤੋਂ 10 ਦਿਨ ਬਿਲਕੁਲ ਤਾਜੀ ਕੱਟੀ ਹੈ ਚੈੱਕ ਕਰ ਲਿਓ ਹਾਂ ਜੀ ਅੱਛਾ ਵੀਰੇ ਦੋਵੇਂ ਟਾਈਮ ਬੱਚੇ ਤੇ ਮਿਲ ਦੀ ਹਾਂ ਜੀ ਹਾਂ ਜੀ ਬੱਚੇ ਦੀ ਦੋਵੇਂ ਲਓ ਜੀ ਖੋਲੋ ਨੂੰ ਤੋੜ ਕੇ ਦਿਖਾਈਏ ਚੈੱਕ ਦੋਸਤੋ ਕਰ ਲਓ ਪੂਰੀ ਜੈਡ ਬਲੈਕ ਥੋੜੇ ਜਿਹਾ ਪੂਛ ਤੇ ਵਾਲ ਬੈਟਿਆ ਬਾਕੀ ਬਿਲਕੁਲ ਬਰੀਕ ਚਮੜੀ ਮੱਥੇ ਤੇ ਤਾਰਾ ਥੋੜੀ ਲਓ ਜੀ ਚੈੱਕ ਕਰੋ ਜੀ ਦੋਸਤੋ ਜਿੰਨੀ ਵੀ ਹੈਗੀ ਆ ਰਾਜੀਪੂਰੀ ਨਗਰਿਆ ਪੂਰੀ ਜਿਹੜਾ ਦੁੱਧ ਇਹਨਾਂ ਦਾ ਥੋੜਾ ਡੰਗਰ ਲਿੱਸਾ ਤਾਂ ਉਹ ਬੜਾ ਰਹੀ ਹੈ। ਕਰੋ ਚੈੱਕ ਜੀ ਆਰਡਰ ਕੁਆਲਟੀ। ਦੇਖੋ ਜੀ ਦੋਸਤੋ ਕੱਦ ਕਾਠ ਦੇ ਹਿਸਾਬ ਨਾਲ ਜੇ ਵਖੀ ਇਹਦੇ ਜਿੰਨਾ ਇਹਨੂੰ ਕਾਦਿਆ ਉਹਨਾਂ ਹੀ ਥੱਲੇ ਨੂੰ ਮਾਲਕ ਨੇ ਭਾਂਡਾ ਲਾਇਆ। ਕਰੋ ਚੈੱਕ ਜੀ। ਲਓ ਜੀ ਮੋੜੋ ਜੀ। ਦੇਖੋ। ਇੱਕ ਨਾਲੇ ਥੋੜੇ ਪੱਠੇ ਖਾ ਗਏ ਰਚ ਨਾਲੀ ਲਓ ਜੀ ਕਰ ਲਓ ਚੱਕ ਜੀ ਹਾਲੋ ਜੀ ਸਹੀ ਜੇ ਤੋਰੀ ਮੜੀ ਹੈ ਲਓ ਜੀ ਦੇਖੋ ਜੀ ਥੋੜਾ ਬੱਚੇ ਦਾ ਕਰਦੀ ਹੈ ਨਾ ਕਰੋ ਚੱਕ ਜੀ 12 ਕਿਲੋ ਦੁੱਧ ਹਾਜ਼ਰ 11 ਕਿਲੋ ਦੀ ਗਰੰਟੀ ਵੀਰ ਕਹਿੰਦਾ ਹੈ ਜੇ ਕੋਈ ਵੀਰ ਆਨਲਾਈਨ ਖੜਦਾ ਤੇ ਇਹ ਇੱਕ ਨਹੀਂ ਦੋ ਜਾਣੀਆਂ ਨਾਲੇ ਕੱਟੀ ਜੇ ਨਾ ਫਿਰ ਨਾਲ ਕੱਟੀ ਤੇ ਚਲੋ ਜਾਣੀ ਜਾਣੀਆਂ ਜੀ ਹਾਂ ਜੀ ਚਲੋ ਜਿਹੜਾ ਵੀਰ ਸੇਵਾ ਦਾ ਮੈਂ ਖੜੂਗਾ 2 ਖੜੂਗਾ ਸਾਂਭੂਗਾ ਜਿਹੜਾ ਵੀਰ ਕੱਟੀ ਉਚਰੋ ਤੁਹਾਨੂੰ ਪਤਾ ਵੀ 1.5 ਸਾਲ ਤੇ ਬੱਚਾ ਨਾਲ ਬਣ ਜਾਂਦਾ ਤਿਆਰ ਹੋ ਜਾਂਦਾ ਅਛਾ ਲਾਵਾ ਮੋਲੇ ਦਾ ਕੀ ਕਰਨਾ ਮੋਲੇ ਦਾ 88000 ਕਰ ਦੇ ਕਿੰਨਾ ਕਮੰਡਣਾ ਸਰ ਮਾਨਤਨ ਕੋਈ 1000 ਛੱਡ ਦਾਂਗੇ 88000 ਹੋ ਗਿਆ ਹਾਂਜੀ ਐਕ ਜੈਸ ਕੋਈ ਹੋਰ 85000 ਦੀ ਦੇ ਦਾਂਗੇ ਪੂਰੇ 85 ਹਾਂਜੀ ਠੀਕ ਹੈ 88000 ਰੁਪਿਆ ਡਿਮਾਂਡ ਰੱਖੀ ਗਈ ਹੈ ਤੇ 85000 ਦੇ ਵਿੱਚੋਂ ਤੁਹਾਡਾ ਆਆਂ ਗਿਆ ਦਾ ਮਾਨਤਾ ਨਹੀਂ ਛੋੜ ਛਾਪਾ ਮੌਕੇ ਨਾ ਬਹੁਤ ਸੋਹਣੀ ਹੈ ਕੁਆਲਟੀ ਜਿਹੜਾ ਵੀ ਖੜੂਗਾ ਤੋਹਫਾ ਹੀ ਆ ਠੀਕ ਹੈ ਜੀ ਹਾਂਜੀ ਦੋਤੋ ਸੱਜਰ ਸੂਈ ਹੈ ਮੱਝ ਤੁਸੀਂ ਇੱਕ ਟਾਈਮ ਦੋ ਟਾਈਮ ਚੋ ਕੇ ਬੇਸ਼ੱਕ ਆਪਣੀ ਤਸੱਲੀ ਜਿਹੜੀ ਆ ਕਰ ਸਕਦੇ ਜੇ ਪੈਸੇ ਲਾਉਣ ਤੋਂ ਪਹਿਲੋ ਜੇ ਕਿਸੇ ਵੀਰ ਨੇ ਆਨਲਾਈਨ ਵੀ ਚੋਆਈ ਕਰਨੀ ਤਾਂ ਵੀ ਕਰ ਸਕਦਾ ਵਾ ਬਾਕੀ ਦੋਸਤੋ ਵੀਰ ਦੇ ਕਹਿਣ ਮੁਤਾਬਕ ਧਾਰਾਂ ਜਿਹੜੀਆਂ ਥੱਲੇ ਦੁੱਧੋਂ ਥੱਲੇ ਹੋਣ ਜੀ 11 12 ਕਿਲੋ ਜਿਹੜਾ ਪਿਆਰ ਆ ਬੱਚਾ ਕਰਦਾ 12 ਕਿਲੋ ਨੈਟ ਆਵੇ ਆਪਾਂ 11 ਲੀਟਰ ਦੀ ਗਾਰੰਟੀ ਦੇਖ ਲੈ ਜਿਹੜਾ ਸੁਆਸ ਸੁਆਹ ਹਾਂਜੀ ਉੱਪਰ ਚੈੱਕ ਕਰ ਲੋ ਸਾਰੀ ਐਡਰੈਸ ਜਵਾਈ ਇੱਕ ਨੰਬਰ ਲੱਗੀ ਜੀ ਐਡਰੈਸ ਇੱਕ ਵੀਰ ਦਾ ਫੇਰ ਬੋਲਦਣਾ ਜੀ ਪਿੰਡ ਵੱਡੇ ਸਭਰਾ ਤਹਿਸੀਲ ਪੱਟੀ ਜ਼ਿਲ੍ਹਾ ਸ਼੍ਰੀ ਤਰਨਤਾਰ ਸਾਹਿਬ ਸਭਰਾਵਾ ਤੋਂ ਜਿਹੜੀ ਦੋਸਤੋ ਜੋਰ ਸਿੰਘ ਵਾਲੇ ਨੂੰ ਛੜਕ ਜਾਂਦੀ ਹੈ ਬਿਲਕੁਲ ਰੂਈ ਦੇ ਲਾਗੇ ਵੀਰ ਦਾ ਜਿਹੜਾ ਫਾਰਮ ਆ ਕਿਸੇ ਵੀਰ ਨੇ ਆਉਣਾ ਵੇ ਨੰਬਰ ਵੀਰ ਦਾ ਸਕਰੀਨ ਤੇ ਚੱਲੂ ਉਹ ਨੰਬਰ ਵੀ ਜੀ ਆਪਣਾ ਫੇਰ ਬੋਲ ਦੋ ਤੁਸੀਂ 68339938 ਠੀਕ ਹੈ ਜੀ ਹਾਂ ਜੀ ਧੰਨਵਾਦ ਉਸਤੋ ਰੋਲ ਵੀਡੀਓ ਗਖਣ ਵਾਸਤੇ ਜੀ